ਗੱਲ ਪਤਾ ਕੀ ਕਹਿ ਰਿਹਾ? ਕਹਿੰਦਾ ਅੰਮ੍ਰਿਤਪਾਲ ਭਿੰਡਰਾਂ ਵਾਲੇ ਦੀ ਰੀਸ ਕਰਦਾ, ਜੇਲ੍ਹ 'ਚ ਬੈਠਾ ਤੇ ਕਹਿੰਦਾ ਪਾਠ ਕਰੀ ਜਾਂਦਾ ਗੁਰੂ ਗ੍ਰੰਥ ਸਾਹਿਬ ਦਾ, ਜੇਲ੍ਹ 'ਚ ਬੈਠਾ। ਉੱਨੀ ਸੌ ਸੰਤਾਲੀ ਤੋਂ ਬਾਅਦ ਚੂੜੀ ਟੈਟ ਹੁੰਦੀ ਜਾ ਰਹੀ ਹੈ। ਬਾਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਤੁਹਾਨੂੰ ਕੀ ਕਿਹਾ? ਸਿੱਖ ਕੌਮ ਇੱਕ ਜਰਾਇਮ ਪੇਸ਼ਾ ਕੌਮ ਆ ਤੇ ਚੋਰਾਂ ਧਾੜਵੀਆਂ ਤੇ ਠੱਗਾਂ ਦੀ ਕੌਮ। ਪੰਜ ਜੁਲਾਈ ਉੱਨੀ ਸੌ ਪਚਵੰਜਾ ਨੂੰ ਫੇਰ ਦਰਬਾਰ 'ਚ ਫੌਜ ਵਾੜ ਕੇ ਵੀਹ ਹਜ਼ਾਰ ਬੰਦਾ ਤੁਹਾਡਾ ਅੰਦਰ ਕਰ ਦਿੱਤਾ ਤੇ ਦੋ ਸੌ ਨੂੰ ਗੋਲੀਆਂ ਮਾਰ ਦਿੱਤੀਆਂ। ਪ੍ਰਾਣਾਂ ਤੋਂ ਪਿਆਰਾ ਅਕਾਲ ਤਖਤ ਢਾਹ ਦਿੱਤਾ, ਧੀਆਂ ਭੈਣਾਂ ਦੀਆਂ ਬੇਪਤੀਆਂ ਕਰ ਦਿੱਤੀਆਂ, ਪੱਚੀ ਸੌ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ, ਸੰਤ ਜਰਨੈਲ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ। ਰਾਜ ਹੋਵੇ ਦਰਬਾਰ ਸਾਹਿਬ ਢਹਿ ਜਾਂਦਾ, ਜੇ ਰਾਜ ਹੁੰਦਾ ਗਲਾਂ 'ਚ ਕਹਿਰ ਪੈ ਜਾਂਦੇ, ਜੇ ਰਾਜ ਹੁੰਦਾ ਧੀਆਂ ਭੈਣਾਂ ਦੀਆਂ ਬੇਪਤੀਆਂ ਹੁੰਦੀਆਂ, ਜੇ ਰਾਜ ਹੁੰਦਾ ਦੀਪ ਸਿੱਧੂ ਨੂੰ ਕੋਈ ਸ਼ਹੀਦ ਕਰ ਦਿੰਦਾ, ਜੇ ਤੁਹਾਡਾ ਰਾਜ ਹੁੰਦਾ ਸੰਤ ਜਰਨੈਲ ਸਿੰਘ ਭਿੰਡਰਾਂ ਸ਼ਹੀਦ ਕਰ ਦਿੰਦਾ, ਜੇ ਰਾਜ ਹੁੰਦਾ ਭਾਈ ਅੰਮ੍ਰਿਤਪਾਲ ਤੇ ਸਾਰੇ ਸਿੰਘਾਂ ਨੂੰ ਡਿਬਰੂਗੜ੍ਹ ਭੇਜ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇਕੱਠੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਆਪਾਂ ਤੜਫ ਰਹੇ ਹਾਂ। ਆਪਾਂ ਕਿਸੇ ਤਾਂਘ ਚ ਹੈ ਕਿ ਸਾਡਾ ਕੁਝ ਬਣ ਜਾਵੇ, ਪਰ ਬਣਿਆ ਨਹੀਂ। ਉੱਨੀ ਸੌ ਸੰਤਾਲੀ ਤੋਂ ਬਾਅਦ ਚੂੜੀ ਟੈਟ ਹੁੰਦੀ ਜਾ ਰਹੀ ਹੈ। ਸਾਡੇ ਲੀਡਰਾਂ ਨੇ ਸੋਚਿਆ ਨਹੀਂ, ਜਦੋਂ ਪੰਦਰਾਂ ਅਗਸਤ ਤੋਂ ਬਾਅਦ ਸਾਰੀਆਂ ਕੌਮਾਂ ਨੂੰ ਆਪਣਾ ਘਰ ਮਿਲ ਗਿਆ ਨਾ, ਤੇ ਤੁਸੀਂ ਜਿਉਂ ਦੀ ਤਿਉਂ ਰਹਿ ਗਏ। ਤੁਹਾਨੂੰ ਟੈਟ ਕਰਤਾ, ਟੈਟ ਕਰਤਾ। ਵੱਲਭ ਭਾਈ ਪਟੇਲ ਜਿਹੜਾ ਪਹਿਲਾ ਹੋਮ ਮਿਨਿਸਟਰ ਸੀ, ਅਠਾਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਤੁਹਾਨੂੰ ਕੀ ਕਿਹਾ? ਸਿੱਖ ਕੌਮ ਇੱਕ ਜਰਾਇਮ ਪੇਸ਼ਾ ਕੌਮ ਆ ਤੇ ਚੋਰਾਂ ਧਾੜਵੀਆਂ ਤੇ ਠੱਗਾਂ ਦੀ ਕੌਮ। ਆਜ਼ਾਦੀ ਦੇ ਕੇ ਤੁਹਾਨੂੰ ਠੱਗ ਬਣਾਇਆ। ਸਾਡੇ ਲੀਡਰ ਬੋਲੇ ਨਹੀਂ, ਚੁੱਪ ਹੋ ਗਏ। ਫੇਰ ਤੁਹਾਡਾ ਉੱਨੀ ਸੌ ਨੌਂ ਚ ਬਣਿਆ ਨੰਗ ਮੈਰਿਜ ਐਕਟ ਚੱਕਤਾ, ਸੰਵਿਧਾਨ ਦੀ ਧਾਰਾ ਕਲੌਜ਼ ਵੀਹ ਵਨ ਦੇ ਮੁਤਾਬਕ ਤੁਹਾਨੂੰ ਕੇਸਾਧਾਰੀ ਹਿੰਦੂ ਬਣਾ ਦਿੱਤਾ। ਅਸੀਂ ਹਿੰਦੂ ਦਾ ਵੀ ਸਤਿਕਾਰ ਕਰਦੇ ਹਾਂ, ਮੁਸਲਮਾਨ ਦਾ, ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਤੁਹਾਨੂੰ ਨਿਚੋੜ ਦਿੱਤਾ, ਫੇਰ ਚੂੜੀ ਟੈਟ ਕਰ ਦਿੱਤੀ ਹੈ ਤੁਹਾਡੀ। ਉਸ ਤੋਂ ਬਾਅਦ ਕੀ ਹੋਇਆ? ਪੰਜ ਜੁਲਾਈ ਉੱਨੀ ਸੌ ਪਚਵੰਜਾ ਨੂੰ ਫੇਰ ਦਰਬਾਰ 'ਚ ਫੌਜ ਵਾੜ ਕੇ ਵੀਹ ਹਜ਼ਾਰ ਬੰਦਾ ਤੁਹਾਡਾ ਅੰਦਰ ਕਰ ਦਿੱਤਾ ਤੇ ਦੋ ਸੌ ਨੂੰ ਗੋਲੀਆਂ ਮਾਰ ਦਿੱਤੀਆਂ। ਫੇਰ ਤੁਸੀਂ ਟਾਈਟ ਕਰ ਦਿੱਤੀ ਤੁਹਾਡੀ ਚੂੜੀ। ਉਸ ਤੋਂ ਬਾਅਦ ਤੁਹਾਡੀ ਚੂੜੀ ਟਾਈਟ ਕਰ ਦਿੱਤੀ ਹੈ। ਕਿਵੇਂ ਕਰ ਦਿੱਤੀ ਹੈ? ਬੋਲਿਆ ਨਹੀਂਗਾ ਕੋਈ। ਤੁਹਾਡੇ ਤਾਂ ਪੰਜਾਬੀ ਬੋਲਣ ਦੇ ਇਲਾਕੇ ਖੋਹ ਲਏ ਆ, ਤੁਹਾਡੇ ਕੋਲ ਚੰਡੀਗੜ੍ਹ ਵੀ ਖੋਹ ਲਿਆ, ਤੁਹਾਡੇ ਕੋਲ ਹਾਈ ਕੋਰਟ ਵੀ ਖੋਹ ਲਈ ਆ, ਤੁਹਾਡੇ ਕੋਲ ਇਧਰ ਰਾਜਸਥਾਨ 'ਚ ਜ਼ਮੀਨ ਨਹੀਂ ਖਰੀਦ ਸਕਦੇ। ਹਿਮਾਚਲ।
ਚ ਖਰੀਦ ਨਹੀਂ ਸਕਦੇ। ਤੁਹਾਡੇ ਕੋਲ ਯੂਨੀਵਰਸਿਟੀ ਖੋਲੀ ਹੈ, ਤੁਹਾਡੇ ਕੋਲ ਹੈੱਡ ਵਰਕਸ ਖੋਲੇ ਹੈ, ਤੁਹਾਡੇ ਕੋਲ ਭਾਵਾਂ ਦੇ ਹੱਕ ਜਿਹਦੇ ਲਈ ਲੜ ਰਹੇ ਹੈ, ਇਹ ਸਟੇਟ ਦਾ ਸਬਜੈਕਟ ਹੈ, ਇਹ ਤੁਹਾਡੇ ਕੋਲੋਂ ਖੋਹ ਲਿਆ। ਇਹ ਸਾਰਾ ਕੁਝ ਚੂੜੀ ਫੇਰ ਟੈਟ ਹੈ। ਚੂੜੀ ਟੈਟ ਕਰਾ ਕਰਾ ਕੇ ਫੇਰ ਕੀ ਕੀਤਾ? ਫੇਰ ਤੁਹਾਡਾ ਪੁਰਾਣਾ ਤੋਂ ਪਿਆਰਾ ਅਕਾਲ ਤਖਤ ਢਾਹ ਦਿੱਤਾ, ਧੀਆਂ ਭੈਣਾਂ ਦੀਆਂ ਬੇਪਤੀਆਂ ਕਰ ਦਿੱਤੀਆਂ, ਪੱਚੀ ਸੌ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ, ਸੰਤ ਜਰਨੈਲ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ, ਬਾਬਾ ਠਾਰਾ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ, ਭਾਈ ਅਮਰੀਕ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ, ਜਨਰਲ ਸ਼ਬੇਗ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ। ਜਦੋਂ ਸੁੱਖਾ ਤੇ ਜਿੰਦਾ ਨੇ ਇਨਸਾਫ ਲੈ ਲਿਆ, ਸਤਵੰਤ ਦੇ ਬੰਦੇ ਨੇ ਇਨਸਾਫ ਲੈ ਲਿਆ, ਤੁਹਾਨੂੰ ਫਾਂਸੀਆਂ ਤੇ ਲਟਕਾ ਦਿੱਤਾ। ਤੁਹਾਡੀ ਕੌਮ ਦਾ ਜਥੇਦਾਰ ਕੌਮ ਜਗਤਾਰ ਸਿੰਘ ਹਵਾਰਾ ਬੰਦੀ ਸਿੰਘਾਂ ਦੀ ਅੰਦਰ ਲੇਲੀਆਂ ਕੱਢ ਰਹੇ ਹੋ। ਉਸ ਤੋਂ ਬਾਅਦ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈ ਲਈਆਂ, ਉਹ ਬਾਰਡਰਾਂ ਤੇ ਬੈਠੇ ਆ, ਤੁਹਾਡੇ ਕੋਲੋਂ ਹੱਕ ਖੋਹ ਕੇ ਤੁਹਾਨੂੰ ਠੂਠਾ ਵਿਖਾ ਦਿੱਤਾ। ਇਹ ਤੁਹਾਡੇ ਕੋਲੇ ਕੀ ਛੱਡਿਆ ਕੀ ਹੈ? ਇਹ ਇਹਦੇ ਤੋਂ ਬਾਅਦ, ਉਸ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਕਿ ਧੱਕਾ ਹੋ ਗਿਆ, ਸਿੱਖ ਰੌਲਾ ਪਾ ਰਹੇ ਆ, ਸ਼ਹੀਦੀਆਂ ਦਾ ਮਾਮਲਾ ਉੱਠ ਰਿਹਾ, ਤੇ ਫਿਰ ਪਾਲਿਸੀ ਦੇ ਤਹਿਤ ਬਾਰਡਰਾਂ ਤੋਂ ਚਿੱਟਾ ਲਿਆ ਕੇ ਸਾਡੀ ਨੌਜਵਾਨੀ ਨੂੰ ਖਤਮ ਕਰ ਦਿੱਤਾ ਗਿਆ। ਜਦੋਂ ਖਤਮ ਕਰਨ ਤੋਂ ਬਾਅਦ ਤੁਹਾਡੇ ਤੇ ਇੱਕ ਨਵੀਂ ਪਾਰਟੀ ਆ, ਉਹ ਕਹਿੰਦਾ ਸਿੱਖ ਲੜਦੇ ਆ, ਸਿੱਖ ਬੋਲਦੇ ਆ, ਫਿਰ ਇਕੱਠੇ ਹੋ ਜਾਂਦੇ ਆ। ਫਿਰ ਉਹਨਾਂ ਨੇ ਕੀ ਕਿਹਾ? ਤੁਹਾਨੂੰ ਇੱਕ ਨਵਾਂ ਸਬਕ, ਕਹਿੰਦਾ ਇਕੱਠਾ ਕੌਣ ਕਰਦਾ? ਕਹਿੰਦਾ ਗੁਰੂ ਗ੍ਰੰਥ ਸਾਹਿਬ ਕਰਦਾ। ਫਿਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਕੇ ਸਾਡਾ ਗੁਰੂ ਗਲੀਆਂ ਚ ਰੋਲਦਾ। ਗੁਰੂ ਦੀ ਬੇਅਦਬੀ ਕਰਨ ਵਾਲੇ ਅੱਜ ਹਿੱਕਾਂ ਚੌੜੀਆਂ ਘੁੰਮਦੇ ਫਿਰਦੇ ਆ, ਜ਼ਮਾਨਤਾਂ ਤੇ ਆਉਂਦੇ ਫਿਰਦੇ ਆ। ਉਹ ਜੇ ਤੁਹਾਡਾ ਗੁਰੂ ਸੁਰੱਖਿਆ ਤੇ ਨਹੀਂ ਹੈ, ਫਿਰ ਤੁਹਾਡੇ ਪੱਲੇ ਕੀ ਹੈ? ਇਹ ਰਾਜ ਦੀਆਂ ਗੱਲਾਂ। ਜੇ ਰਾਜ ਹੋਵੇ ਦਰਬਾਰ ਸਾਹਿਬ ਢਹਿ ਜਾਂਦਾ, ਜੇ ਰਾਜ ਹੁੰਦਾ ਗਲਾਂ 'ਚ ਕਹਿਰ ਪੈ ਜਾਂਦਾ, ਜੇ ਰਾਜ ਹੁੰਦਾ ਧੀਆਂ ਭੈਣਾਂ ਦੀਆਂ ਬੇਪਤੀਆਂ ਹੁੰਦੀਆਂ, ਜੇ ਰਾਜ ਹੁੰਦਾ ਦੀਪ ਸਿੱਧੂ ਨੂੰ ਕੋਈ ਸ਼ਹੀਦ ਕਰ ਦਿੰਦਾ, ਜੇ ਤੁਹਾਡਾ ਰਾਜ ਹੁੰਦਾ ਸੰਤ ਜਰਨੈਲ ਸਿੰਘ ਭਿੰਡਰਾਂ ਸ਼ਹੀਦ ਕਰ ਦਿੰਦਾ, ਜੇ ਰਾਜ ਹੁੰਦਾ ਭਾਈ ਅੰਮ੍ਰਿਤਪਾਲ ਤੇ ਸਾਰੇ ਸਿੰਘਾਂ ਨੂੰ ਡਿਬਰੂਗੜ੍ਹ ਭੇਜ ਦਿੰਦੇ, ਜੇ ਰਾਜ ਹੁੰਦਾ ਪਾਣੀ ਖੋਹ ਲੈਂਦੇ, ਰਾਜ ਹੁੰਦਾ ਸਾਡੇ ਸੱਤ ਸੌ ਦੇ ਕਿਸਾਨਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ, ਰਾਜ ਹੁੰਦਾ ਤੁਹਾਡੇ ਸੜਕ ਤੋਂ ਆ ਸੜਕਾਂ ਜਾਂਦੀਆਂ, ਤੁਹਾਨੂੰ ਸੜਕਾਂ ਤੇ ਚੜ੍ਹਨ ਨਹੀਂ ਦੇਣਾ। ਜਿਵੇਂ ਤੁਸੀਂ ਬੰਦਰਗਾਹ ਤੇ ਨਹੀਂ ਨਾ ਜਾ ਸਕਦੇ ਅੰਦਰ, ਇਹ ਸੜਕਾਂ ਵੀ ਤੁਹਾਡੇ ਕੋਲੋਂ ਕੱਢ ਕੇ ਤਰੀਕੇ ਨਾਲ ਲੈ ਗਏ ਆ, ਸਾਰੀਆਂ ਚੀਜ਼ਾਂ ਕਰ ਗਏ ਆ। ਆਹ ਨੇਪਾਲ ਦਾ ਬਾਰਡਰ ਖੁੱਲ੍ਹਾ, ਬੰਗਲਾਦੇਸ਼ ਦਾ ਖੁੱਲ੍ਹਾ, ਤੁਹਾਡੇ ਬਾਰਡਰ ਬੰਦ ਕਰਕੇ ਤੁਹਾਡੀ ਕਿਸਾਨੀ ਨੂੰ ਵੀ ਮਾਰਤਾ, ਤੁਹਾਡੇ ਵਪਾਰੀਆਂ ਨੂੰ ਵੀ ਮਾਰਤਾ, ਸਾਡੀ ਨੌਜਵਾਨੀ ਨੂੰ ਮਾਰਤਾ। ਸਾਡੇ ਨੌਜਵਾਨਾਂ ਦੀ ਹਿਜਰਤ ਹੋ ਰਹੀ ਹੈ, ਇੰਡਸਟਰੀ ਦੀ ਹਿਜਰਤ ਹੋ ਰਹੀ ਹੈ। ਗੋਬਿੰਦਗੜ੍ਹ ਦੀ ਇੰਡਸਟਰੀ ਬੰਦ ਹੋਈ ਪਈ ਹੈ, ਲੁਧਿਆਣੇ ਦੀ ਇੰਡਸਟਰੀ ਬੰਦ ਪਈ ਹੈ।
ਜਲੰਧਰ ਦੀ ਇੰਡਸਟਰੀ ਬੰਦ ਪਈ ਹੈ, ਬਟਾਲੇ ਦੀ ਇੰਡਸਟਰੀ ਬੰਦ ਪਈ ਹੈ, ਅੰਮ੍ਰਿਤਸਰ ਦੀ ਯਾਰਨ ਫੈਕਟਰੀਆਂ ਬੰਦ ਪਈਆਂ, ਸਾਰੀ ਹਿਜਰਤ ਹੋ ਗਈ ਹੈ, ਟਰਾਂਸਪੋਰਟ ਲੁੱਟੀ ਪੁੱਟੀ ਗਈ ਹੈ। ਗੱਲਾਂ ਤਾਂ ਬੜੀਆਂ ਜ਼ਿਆਦੇ ਆ, ਜਾਣਾ ਅੱਗੇ ਪ੍ਰੋਗਰਾਮ ਹੈ। ਅੱਜ ਤੁਹਾਨੂੰ ਅਮਿਤ ਸ਼ਾਹ ਚਿੜਾ ਰਿਹਾ। ਕਦੇ ਅਮਿਤ ਸ਼ਾਹ ਪਤਾ ਕੀ ਕਹਿ ਰਿਹਾ? ਕਹਿੰਦੇ ਜਿਹੜੇ ਕਹਿੰਦੇ ਬਿਨਾਂ ਨਾਂ ਲਿਆ ਡਰਦਾ ਨਾਂ ਨਹੀਂ ਲੈਂਦਾ, ਹਿੰਟ ਦਿੰਦਾ। ਜੇ ਜ਼ਰੂਰਤ ਹੈ ਕਹੇਗਾ ਅੰਮ੍ਰਿਤਪਾਲ, ਤੇਰੇ ਤੇ ਜ਼ਰੂਰਤ ਹੀ ਨਹੀਂ ਪਾਰਲੀਮੈਂਟ ਅੰਮ੍ਰਿਤਪਾਲ ਦਾ ਨਾਂ ਹੀ ਭੁੱਲ ਗਿਆ ਤੂੰ ਤਾਂ। ਤਰੀਕੇ ਨਾਲ ਸਿੱਖ ਸਮਝਦੀ ਆ, ਸਿੱਖ ਰਾਜ ਕਰਨਾ ਵੀ ਜਾਣਦੇ ਆ, ਫਾਂਸੀਆਂ ਤੇ ਵੀ ਚੜ੍ਹਨਾ ਜਾਣਦੇ ਆ, ਨੀਤੀਆਂ ਵੀ ਜਾਣਦੇ ਆ। ਕਹਿੰਦਾ ਅੰਮ੍ਰਿਤਪਾਲ ਭਿੰਡਰਾਂ ਵਾਲੇ ਦੀ ਰੀਸ ਕਰਦਾ, ਜੇਲ੍ਹ 'ਚ ਬੈਠਾ ਤੇ ਕਹਿੰਦਾ ਪਾਠ ਕਰੀ ਜਾਂਦਾ ਗੁਰੂ ਗ੍ਰੰਥ ਸਾਹਿਬ ਦਾ, ਜੇਲ੍ਹ 'ਚ ਬੈਠਾ। ਫੇਰ ਭਾਈ ਤੂੰ ਚਿੜਾਉਣਾ, ਅਸੀਂ ਐਮਪੀ ਬਣਾਇਆ ਤੇ ਤੂੰ ਅੱਤਵਾਦੀ ਤੇ ਟੈਰਰਿਸਟ ਬਣਾਇਆ, ਅਸੀਂ ਸਾਰਿਆਂ ਨੇ ਰਲ ਕੇ ਐਮਪੀ ਬਣਾਤਾ। ਹੁਣ ਤੂੰ ਉਹਨੂੰ ਜੇਲ੍ਹ 'ਚ ਬੰਦ ਕਰਕੇ ਫੇਰ ਸਿਗਨਲ ਦਿੰਦਾ ਕਿ ਜੇਲ੍ਹ 'ਚ ਬੈਠਾ, ਤੇਰਾ ਸਿਗਨਲ ਸਮਝਦੇ ਆ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਤੇਰੇ ਨਾਲ ਦਿੱਲੀ ਹੈ, ਸਾਡੇ ਨਾਲ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਸਿਰ ਵੱਢੇ ਤੋਂ ਲੜਾ ਸਕਦਾ, ਗੂੰਗਿਆਂ ਤੋਂ ਅਰਥ ਕਰਾ ਸਕਦਾ, ਜੇ ਬਵੰਜਾ ਰਾਜਿਆਂ ਨੂੰ ਛੁਡਾ ਸਕਦਾ ਤੇ ਅੰਮ੍ਰਿਤਪਾਲ ਨੇ ਆਉਣਾ ਹੀ ਆਉਣਾ। ਮੈਂ ਅੰਮ੍ਰਿਤਪਾਲ ਨੂੰ ਕਹਿ, ਅੰਮ੍ਰਿਤਪਾਲ ਦੇ ਬਾਰੇ ਜੇ ਤੂੰ ਬੋਲਿਆ, ਮੈਂ ਅਮਿਤ ਸ਼ਾਹ ਇੰਡੀਅਨ ਸਟੇਟ ਦੇ ਹੋਮ ਮਿਨਿਸਟਰ, ਥੋੜਾ ਜਿਹਾ ਹੋਸ਼ ਵਿੱਚ ਆ, ਥੋੜਾ ਜਿਹਾ ਸਮਝ ਵਿੱਚ ਆ। ਅੰਮ੍ਰਿਤਪਾਲ ਇਕੱਲਾ ਅੰਮ੍ਰਿਤਪਾਲ ਨਹੀਂ ਹੈ, ਉਹ ਮੈਂਬਰ ਆਫ ਪਾਰਲੀਮੈਂਟ ਹੈ। ਤੇਰੇ ਨਾਲੋਂ ਵੱਧ ਵੋਟਾਂ ਲੈ ਕੇ ਜਿੱਤਿਆ ਤੇ ਪੰਜਾਬ ਚੋਂ ਵੱਧ ਲੈ ਕੇ ਸੰਗਤਾਂ ਨੇ ਸਹਿਯੋਗ ਦਿੱਤਾ, ਹਿੰਦੂਆਂ ਮੁਸਲਮਾਨਾਂ ਨੇ, ਈਸਾਈਆਂ ਨੇ, ਸਾਰਿਆਂ ਨੇ। ਤੇ ਫਿਰ ਤੂੰ ਆਪਦੇ ਐਮਪੀ ਨੂੰ, ਉਹ ਵੀ ਐਮਪੀ ਆ, ਐਮਪੀ ਨੂੰ ਇੱਕ ਐਮਪੀ ਜੇ ਚਿੜਾਵੇ ਨਾ, ਉਹ ਮਾੜੀ ਗੱਲ ਹੈ। ਜੇ ਤੂੰ ਉਹਦੇ ਨਾਲ ਡਿਬੇਟ ਕਰਨਾ ਨਾ, ਕੱਲਾ ਨਾ ਕਰ ਲਿਆ ਪਾਰਲੀਮੈਂਟ 'ਚ, ਫਿਰ ਦਿੰਦੇ ਆ ਜਵਾਬ ਤੇਰਾ। ਇਸ ਕਰਕੇ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ। ਜੇ ਅੰਮ੍ਰਿਤਪਾਲ ਮਗਰ ਪੂਰਾ ਮਾਈਂਡਡ ਪਾਰਲੀਮੈਂਟ ਦਾ ਹੋ ਜੇ, ਉਹ ਪ੍ਰਧਾਨ ਮੰਤਰੀ ਬਣ ਸਕਦਾ ਹੈ, ਕਿਉਂਕਿ ਐਮਪੀ ਤੋਂ ਬਾਅਦ ਪ੍ਰਧਾਨ ਮੰਤਰੀ ਬਣਦਾ ਹੈ। ਜੇ ਮੋਦੀ ਕੋਲੇ ਮਾਈਂਡਡ ਆ ਤਾਂ ਬਣਿਆ ਨਾ, ਮਨਮੋਹਨ ਸਿੰਘ ਬੈਠਾ ਸੀ ਤੇ ਮੈਂਡੇਟ ਘਰੋਂ ਪ੍ਰਧਾਨ ਮੰਤਰੀ, ਇਸ ਕਰਕੇ ਉਹ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਹੈ। ਜਿੱਦੇ ਮੈਂਡੇਟ ਹੋ ਗਿਆ ਨਾ, ਉਹ ਬਾਦਸ਼ਾਹ ਵੀ ਬਣ ਸਕਦਾ ਹੈ। ਜਿਵੇਂ ਬਾਬਾ ਦੀਪ ਸਿੰਘ ਨੇ ਕਿਹਾ ਸੀ ਕਿ ਫਸਲਾਂ ਨਸਲਾਂ ਦੀ ਗੱਲ ਹੈ।